ਕਹਿੰਦੇ ਜੋ ਜੀਤਾ ਵਹੀ ਸਿਕੰਦਰ।
ਸਿਕੰਦਰ।
ਇਸ ਸਾਲ ਦੀ ਪਹਿਲੀ ਬਾਜੀ ਕਿਹੜੀ ਛੱਡੀ?
ਪਹਿਲੀ ਬਾਜੀ ਸਾਡੇ ਇੱਥੇ ਨਾਲ ਹੀ ਪਿੰਡ ਹੈ ਜੀ ਇੱਕ, ਛੋਟੀ ਜਿਹੀ ਬਾਜੀ ਛੱਡੀ ਸੀ, 50 ਕਬੂਤਰ ਸੀਗੇ। ਘਰੋਂ ਚੱਕ ਕੇ ਖੁੱਡੇ 'ਚੋਂ ਕਬੂਤਰ ਛੱਡਤਾ ਜੀ ਭੋਪਾਲ ਪਿੰਡ। ਤਿੰਨ 'ਚ ਸ਼ਾਇਦ ਵੰਡੀ ਗਈ ਸੀ ਬੱਬੂ, ਕਿ ਸੈਕੰਡ ਆਏ ਸੀ ਜੀ।
ਅੱਛਾ ਜੀ।
ਸ਼ੁਰੂਆਤ ਉੱਥੋਂ ਕੀਤੀ ਸੀ। ਉਦੋਂ ਮਤਲਬ ਐਂ ਪਤਾ ਲੱਗ ਗਿਆ ਵੀ ਕਬੂਤਰ ਤੰਦਰੁਸਤ ਨੇ। ਸਾਡੇ 25 ਮਾਰਚ ਨੂੰ ਕਬੂਤਰ ਜੀ ਅਸੀਂ ਪਿੰਡ ਚੋਂ ਕਣਕ ਲੈ ਲਈ, ਵੀ ਬਾਅਦ ਚ ਨਵੀਂ ਆਉਣ ਲੱਗ ਜਾਂਦੀ ਹੈ, ਪੁਰਾਣੀ ਲੈ ਲਈ।
ਅੱਛਾ ਜੀ।
ਉਹ ਕਣਕ ਪਤਾ ਨਹੀਂ ਕਿਵੇਂ ਦੀ ਸੀ, ਧੋ ਧੂ ਕੇ ਪਾਈ ਜੀ, ਕਬੂਤਰ ਬੇਹੱਦ ਬਿਮਾਰ ਹੋ ਗਏ। 26 ਨੂੰ ਅਸੀਂ ਮਤਲਬ ਸਾਰੇ ਤੰਤਰ ਮੰਤਰ ਜਿੰਨਾ ਕੁ ਜਾਣਦੇ ਆ, ਸਾਰਿਆਂ ਲੋਕਾਂ ਦੇ ਰਾਇਆਂ ਵੀ ਲੈ ਲਈਆਂ, ਜਿਨ੍ਹਾਂ ਨਾਲ ਨਹੀਂ ਵੀ ਬਣਦੇ ਉਹਨਾਂ ਨੂੰ ਵੀ ਫੋਨ ਕਰਕੇ ਪੁੱਛਿਆ ਵੀ ਯਾਰ ਆਹ ਬੈਕ ਬੁਕਸਿੰਗ ਕਰ ਦਈਏ। ਤੇ ਪਰਮਾਤਮਾ ਵੱਲੋਂ ਅੰਦਰੋਂ ਹੀ ਕੋਈ ਆਵਾਜ਼ ਆਈ ਵੀ ਯਾਰ ਕੁਛ ਨਾ ਕਰੋ, ਜੇ ਤਾਂ ਲੋਟ ਹੋਏ ਤਾਂ ਐਂ ਹੋ ਜਾਣਗੇ। 27, ਮੇਰੇ ਫੋਨ 'ਚ ਵੀਡੀਓ ਨਹੀਂ ਇਕੱਲੇ ਇਕੱਲੇ ਦਿੰਦੀਆਂ, 25, 26, 27, 27 ਨੂੰ ਨਾਰਮਲ ਜੀ ਕਿਹਨਾਂ ਹਥਿਆਰ ਸੱਟ ਗਏ ਸੀ ਖੁੱਡਿਆਂ 'ਚ ਨਾ, ਜਾਲੀਆਂ ਦੇ ਵਿੱਚ ਜਿਵੇਂ ਜਵਾਕ ਮੂੰਹ ਲਾ ਖੜੇ ਨੇ, ਐਂ ਖੜੇ ਸੀ।
ਅੱਛਾ।